ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਹੈ। ਨਾਨਕ ਪਾਤਸ਼ਾਹ ਜਦੋਂ ਦੁਨੀਆ ਨੂੰ ਤਾਰਦੇ ਹੋਏ ਕਿਸੇ ਵੀ ਸਥਾਨ ਉੱਤੇ ਪਹੁੰਚਦੇ ਸਨ ਤਾਂ ਉੱਥੇ ਉਹ ਅਕਾਲ ਪੁਰਖ ਦੇ ਗੁਣਾਂ ਦੀ, ਉਹਨਾਂ ਦੀ ਵਡਿਆਈ ਦੀ ਚਰਚਾ ਕਰਿਆ ਕਰਦੇ ਸਨ। ਪਾਤਸ਼ਾਹ ਦੇ ਉਪਦੇਸ਼ ਸੁਣਨ ਦੇ ਲਈ ਸੰਗਤ ਵੀ ਬਹੁਤ ਇਕੱਠ ਵਿੱਚ ਆਇਆ ਕਰਦੀ ਸੀ। ਪਾਤਸ਼ਾਹ ਨੇ ਆਪਣੇ ਪ੍ਰਚਾਰਾਂ ਦੇ ਦੌਰਾਨ ਜਿੱਥੇ ਵੀ ਵਹਿਮਾਂ ਭਰਮਾਂ ਨੂੰ ਕੱਟਿਆ, ਉੱਥੇ ਹੀ ਸੰਗਤ ਨੂੰ ਉਪਦੇਸ਼ ਵੀ ਦਿੱਤਾ ਕਿ ਭਾਈ ਇੱਥੇ ਇੱਕ ਧਰਮਸ਼ਾਲਾ ਬਣਾਈ ਜਾਵੇ ਤਾਂ ਜੋ ਆਏ ਗਏ ਰਾਹਗੀਰਾਂ ਦੀ, ਪੀਰਾਂ ਫਕੀਰਾਂ ਦੀ, ਸਾਧੂ ਸੰਤ ਸੇਵਾ ਕੀਤੀ ਜਾ ਸਕੇ, ਉਸ ਅਕਾਲ ਪੁਰਖ ਦਾ ਨਾਂ ਵੀ ਲਿਆ ਜਾ ਸਕੇ। ਤੇ ਸਮਾਂ ਪੈਂਦਿਆਂ ਪੈਂਦਿਆਂ ਬਾਅਦ ਵਿੱਚ ਇਹਨਾਂ ਧਰਮਸ਼ਾਲਾ ਦਾ ਨਾਂ ਕੀ ਰੱਖ ਦਿੱਤਾ ਗਿਆ ਸੀ ਤੇ ਕਿਹੜਾ ਸੀ ਉਹ ਸਥਾਨ ਜਿੱਥੇ ਜਾ ਕੇ ਪਾਤਸ਼ਾਹ ਨੇ ਸਿੱਧਾਂ ਦੇ ਸਾਹਮਣੇ ਇੱਕ ਚਮਤਕਾਰ ਕਰਕੇ ਵਿਖਾਇਆ ਸੀ ਤੇ ਹੰਕਾਰ ਵਿੱਚ ਆਏ ਹੋਏ ਗੋਰਖਨਾਥ ਦੇ ਇੱਕ ਚੇਲੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੀ ਸ਼ਬਦ ਬੋਲ ਦਿੱਤੇ ਸਨ, ਫਿਰ ਉੱਥੇ ਕੀ ਹੋਇਆ ਸੀ, ਆਓ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਪਾਤਸ਼ਾਹ ਨੇ ਆਪਣੇ ਪ੍ਰਚਾਰਾਂ ਦੇ ਦੌਰਾਨ ਹਰ ਜਗ੍ਹਾ ਉੱਤੇ ਧਰਮਸ਼ਾਲਾ ਬਣਾਈਆਂ। ਇਹਨਾਂ ਧਰਮਸ਼ਾਲਾ ਦੇ ਵਿੱਚ ਗੁਰੂ ਦਾ ਨਾਮ ਜਪਿਆ ਜਾਣ ਲੱਗਾ। ਲੋਕਾਂ ਨੂੰ ਅੰਧਕਾਰ ਦੇ ਅੰਧੇਰੇ ਵਿੱਚੋਂ ਕੱਟਿਆ ਗਿਆ, ਵਹਿਮਾਂ ਭਰਮਾਂ ਨੂੰ ਦੂਰ ਕੀਤਾ ਗਿਆ ਤੇ ਸੱਚੇ ਅਕਾਲ ਪੁਰਖ ਦੀ ਪੂਜਾ ਕਰਨ ਲਈ ਕਿਹਾ ਗਿਆ। ਜਿਵੇਂ ਜਿਵੇਂ ਸਮਾਂ ਪੈਂਦਾ ਗਿਆ, ਉਵੇਂ ਉਵੇਂ ਧਰਮਸ਼ਾਲਾ ਦਾ ਨਾਮ ਬਦਲ ਕੇ ਗੁਰਦੁਆਰਾ ਸਾਹਿਬ ਰੱਖ ਦਿੱਤਾ ਗਿਆ। ਗੁਰਦੁਆਰਾ ਸਾਹਿਬ ਸਿੱਖ ਜੀਵਨ ਦੇ ਵਿੱਚ ਇੱਕ ਵੱਡੀ ਮਹਾਨਤਾ ਰੱਖਦਾ ਹੈ। ਇਹ ਇੱਕ ਸਿੱਖਾਂ ਦੀ ਜੀਵਨ ਦੀ ਅਭਿਆਸਸ਼ਾਲਾ ਬਣ ਗਈ, ਜਿੱਥੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਜਾਂਦਾ ਸੀ ਤੇ ਇੱਕ ਅਕਾਲ ਪੁਰਖ ਦੀ ਹੀ ਟੇਕ ਰੱਖਣ ਲਈ ਕਿਹਾ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੂਰੇ ਜਗਤ ਦੀ ਫੇਰੀ ਲਗਾਈ ਹੈ ਤੇ ਇੱਕ ਵਾਰ ਪਾਤਸ਼ਾਹ ਉੱਤਰਾਖੰਡ ਦੇ ਇੱਕ ਜ਼ਿਲ੍ਹੇ ਚੰਪਾਵਤ ਦੇ ਵਿਖੇ ਪਹੁੰਚੇ ਹਨ ਤੇ ਇੱਥੇ ਆ ਕੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਧਾਂ ਨੂੰ ਯੋਗ ਦੇ ਅਸਲੀ ਅਰਥ ਸਮਝਾਏ ਸਨ। ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨਾਲ ਇਸ ਅਸਥਾਨ ਉੱਤੇ ਪਹੁੰਚੇ ਹਨ ਤਾਂ ਗੋਰਖਨਾਥ ਦੇ ਚੇਲੇ ਧੀਰਨਾਥ ਨੇ ਰੀਠੇ ਦੇ ਇੱਕ ਦਰਖਤ ਹੇਠ ਆਪਣਾ ਆਸਣ ਲਗਾਇਆ ਹੋਇਆ ਸੀ ਤੇ ਦੂਜੇ ਪਾਸੇ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣਾ ਆਸਣ ਲਗਾ ਲਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਿੱਧਾਂ ਨੇ ਉੱਥੇ ਆਇਆ ਹੋਇਆ ਦੇਖ ਕੇ ਹੈਰਾਨੀ ਨਾਲ ਉਹਨਾਂ ਤੋਂ ਆਉਣ ਦਾ ਕਾਰਨ ਪੁੱਛਿਆ ਤਾਂ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਪਰਿਵਾਰਕ ਤੇ ਸਮਾਜਿਕ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਉਸ ਅਕਾਲ ਪੁਰਖ ਦੇ ਨਾਲ ਜੁੜੇ ਰਹਿਣਾ ਹੀ ਅਸਲ ਯੋਗ ਹੈ। ਤੇ ਪਾਤਸ਼ਾਹ ਨੇ ਕਿਹਾ ਕਿ ਬਾਹਰੀ ਦਿਖਾਵੇ ਤੇ ਕਰਮ ਕਾਂਡ ਕਰਕੇ ਉਸ ਅਕਾਲ ਪੁਰਖ ਨੂੰ ਨਹੀਂ ਪਾਇਆ ਜਾ ਸਕਦਾ। ਹਾਲੇ ਇਹ ਵਿਚਾਰ ਚਰਚਾ ਗੁਰੂ ਨਾਨਕ ਪਾਤਸ਼ਾਹ ਜੀ ਤੇ ਸਿੱਧਾਂ ਦੇ ਵਿਚਕਾਰ ਚੱਲ ਹੀ ਰਹੀ ਸੀ, ਇੰਨੇ ਨੂੰ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ ਕਿ ਬਾਬਾ ਜੀ, ਮੈਨੂੰ ਭੁੱਖ ਲੱਗੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਮਰਦਾਨਾ ਜੀ, ਆਪਾਂ ਸਿੱਧਾਂ ਦੇ ਕੋਲ ਚੱਲ ਕੇ ਆਏ ਹਾਂ ਤੇ ਆਪਾਂ ਇਹਨਾਂ ਸਿੱਧਾਂ ਦੇ ਮਹਿਮਾਨ ਹਾਂ, ਤੁਸੀਂ ਇਹਨਾਂ ਤੋਂ ਹੀ ਕੁਝ ਖਾਣ ਲਈ ਮੰਗ ਲਵੋ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਸੱਤ ਵਚਨ ਕਹਿੰਦੇ ਹਨ ਤੇ ਉਹਨਾਂ ਸਿੱਧਾਂ ਤੋਂ ਕੁਝ ਖਾਣ ਦੇ ਲਈ ਮੰਗਦੇ ਹਨ। ਤਾਂ ਉਹ ਸਿੱਧ ਬੜੇ ਹੰਕਾਰ ਦੇ ਵਿੱਚ ਆ ਕੇ ਕਹਿੰਦੇ ਹਨ ਕਿ ਜੇ ਤੇਰਾ ਗੁਰੂ ਐਡਾ ਹੀ ਸਰਬ ਕਲਾ ਸਮਰੱਥ ਹੈ ਤਾਂ ਉਹ ਆਪ ਹੀ ਤੇਰੇ ਲਈ ਭੋਜਨ ਦਾ ਪ੍ਰਬੰਧ ਕਿਉਂ ਨਹੀਂ ਕਰਦਾ? ਤੇ ਭਾਈ ਮਰਦਾਨਾ ਜੀ ਨੇ ਇਹ ਸਾਰੀ ਗੱਲ ਆ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੱਸ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਦਾ ਇਹ ਕਠੋਰ ਵਿਵਹਾਰ ਦੇਖ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਰੀਠੇ ਦੇ ਦਰਖਤ ਵੱਲ ਇਸ਼ਾਰਾ ਕਰਕੇ ਫਲ ਤੋੜ ਕੇ ਖਾਣ ਲਈ ਕਿਹਾ। ਭਾਈ ਮਰਦਾਨਾ ਜੀ ਨੇ ਵੀ ਉਸ ਰੀਠੇ ਦੇ ਦਰਖਤ ਵੱਲ ਦੇਖਿਆ ਤੇ ਆਪਣੇ ਮਨ ਦੇ ਅੰਦਰ ਸੋਚਿਆ ਕਿ ਇਹ ਤਾਂ ਜ਼ਹਿਰ ਭਰੇ ਕੌੜੇ ਹੋਣਗੇ, ਇਹਨਾਂ ਨੂੰ ਕੋਈ ਕਿਵੇਂ ਖਾ ਸਕਦਾ ਹੈ। ਭਾਈ ਮਰਦਾਨਾ ਜੀ ਨੂੰ ਜਦੋਂ ਸੋਚ ਵਿਚਾਰ ਵਿੱਚ ਪਿਆ ਹੋਇਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖਿਆ ਤਾਂ ਉਹਨਾਂ ਨੇ ਆਪਣੀ ਇੱਕ ਕਿਰਪਾ ਭਰੀ ਨਿਗਾਹ ਦੇ ਨਾਲ ਉਸ ਰੀਠੇ ਦੇ ਦਰਖਤ ਵੱਲ ਤੱਕਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਮਰਦਾਨਿਆ, ਅਕਾਲ ਪੁਰਖ ਨੂੰ ਚੇਤੇ ਕਰਕੇ ਇਹ ਫਲ ਤੋੜ ਕੇ ਤੂੰ ਆਪ ਵੀ ਖਾ ਤੇ ਇਹਨਾਂ ਸਿੱਧਾਂ ਨੂੰ ਵੀ ਖਵਾ। ਤੇ ਫਿਰ ਭਾਈ ਮਰਦਾਨਾ ਜੀ ਨੇ ਉਹ ਰੀਠੇ ਆਪ ਵੀ ਖਾਧੇ ਤੇ ਉਹਨਾਂ ਸਿੱਧਾਂ ਨੂੰ ਵੀ ਦਿੱਤੇ। ਹੁਣ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਮਸਕਾਰ ਕਰ ਰਹੇ ਹਨ, ਜਿਨ੍ਹਾਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਇਹ ਅੱਕ ਵਰਗੇ ਕੌੜੇ ਜੋ ਰੀਠੇ ਸਨ, ਇਹ ਸ਼ਹਿਦ ਵਰਗੇ, ਖੰਡ ਵਰਗੇ ਮਿੱਠੇ ਹੋ ਗਏ। ਤੇ ਭਾਈ ਮਰਦਾਨਾ ਜੀ ਨੇ ਇਹ ਰੀਠੇ ਆਪ ਵੀ ਪੇਟ ਭਰ ਕੇ ਖਾਧੇ ਤੇ ਉਹਨਾਂ ਸਿੱਧਾਂ ਨੂੰ ਵੀ ਖਵਾਏ। ਜਦੋਂ ਉਹਨਾਂ ਸਿੱਧਾਂ ਨੇ ਇਹ ਖੰਡ ਵਰਗੇ ਮਿੱਠੇ ਰੀਠੇ ਖਾਏ ਤਾਂ ਉਹਨਾਂ ਦਾ ਜਿਹੜਾ ਉਹ ਹੰਕਾਰ ਸੀ ਉਹ ਟੁੱਟ ਗਿਆ ਤੇ ਉਹਨਾਂ ਨੇ ਪਾਤਸ਼ਾਹ ਅੱਗੇ ਸਿਰ ਝੁਕਾ ਕੇ ਨਮਸਕਾਰ ਕੀਤਾ। ਤੇ ਇਹ ਅਸਥਾਨ ਅੱਜ ਵੀ ਗੁਰਦੁਆਰਾ ਰੀਠਾ ਸਾਹਿਬ ਜੀ ਦੇ ਨਾਮ ਦੇ ਨਾਲ ਇੱਥੇ ਸੁਸ਼ੋਭਿਤ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਾ, ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।